ਮੌਸਮ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ। ਪੰਜਾਬ ਵਿੱਚ ਅੱਜ ਜਿਹੜਾ ਮੀਂਹ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਯੈਲੋ ਅਲਰਟ ਜਾਰੀ ਕੀਤਾ ਗਿਆ, ਜਦਕਿ ਬੀਤੇ ਦਿਨਾਂ ਦੀ ਮੀਂਹ ਤੋਂ ਬਾਅਦ ਜਿਹੜਾ ਰਾਜ ਦੇ ਬਹੁਤ ਜ਼ਿਆਦਾ ਅਧਿਕਤਮ ਤਾਪਮਾਨ ਵਿੱਚ ਵਾਧਾ ਹੋਇਆ, ਇੱਕ ਪੁਆਇੰਟ ਚਾਰ ਡਿਗਰੀ ਦੀ ਕਮੀ ਉੱਥੇ ਦਰਜ ਵੀ ਕੀਤੀ ਗਈ ਹੈ। ਤਾਂ ਅੱਜ ਤੋਂ ਜਿਹੜੇ ਅਗਲੇ ਤਿੰਨ ਦਿਨ ਤੱਕ ਰਾਜ ਵਿੱਚ ਮੌਸਮ ਸਧਾਰਨ ਰਹੇਗਾ, ਪਰ ਇੱਕੀ ਜੁਲਾਈ ਤੋਂ ਪੰਜਾਬ ਵਿੱਚ ਦੁਬਾਰਾ ਮੀਂਹ ਦੀ ਨਵੀਂ ਲੜੀ ਸ਼ੁਰੂ ਹੋ ਸਕਦੀ ਆ। ਮੌਸਮ ਵਿਗਿਆਨ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਅੱਜ ਰਾਤ ਦਾ ਤਾਪਮਾਨ ਆਮ ਨਾਲੋਂ ਦੋ ਪੁਆਇੰਟ ਸੱਤ ਡਿਗਰੀ ਘੱਟ ਦਰਜ ਕੀਤਾ ਗਿਆ। ਰਾਜ ਵਿੱਚ ਸਭ ਤੋਂ ਵੱਧ ਤਾਪਮਾਨ ਪਠਾਨਕੋਟ ਵਿੱਚ ਚੌਂਤੀ ਪੁਆਇੰਟ ਪੰਜ ਡਿਗਰੀ ਦਰਜ ਕੀਤਾ ਗਿਆ, ਜਦਕਿ ਅੰਮ੍ਰਿਤਸਰ ਵਿੱਚ ਇਕੱਤੀ ਪੁਆਇੰਟ ਦੋ ਡਿਗਰੀ, ਲੁਧਿਆਣਾ ਵਿੱਚ ਬੱਤੀ ਡਿਗਰੀ, ਪਟਿਆਲਾ ਵਿੱਚ ਇਕੱਤੀ ਡਿਗਰੀ ਤੇ ਬਠਿੰਡਾ ਵਿੱਚ ਬੱਤੀ ਪੁਆਇੰਟ ਨੌਂ ਡਿਗਰੀ। ਗੁਰਦਾਸਪੁਰ ਦੀ ਗੱਲ ਕਰਦੇ ਹਾਂ ਤਾਂ ਗੁਰਦਾਸਪੁਰ ਵਿੱਚ ਚੌਂਤੀ ਡਿਗਰੀ ਤਾਪਮਾਨ ਦਰਜ ਕੀਤਾ ਗਿਆ। ਉੱਥੇ ਬੀਤੀ ਕੱਲ੍ਹ ਦੀ ਗੱਲ ਕਰੀਏ ਤਾਂ ਬੀਤੀ ਸ਼ਾਮ ਨੂੰ ਸਾਢੇ ਪੰਜ ਵਜੇ ਪਠਾਨਕੋਟ ਵਿੱਚ ਸੱਤ ਮਿਲੀਮੀਟਰ, ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਤਿੰਨ ਪੁਆਇੰਟ ਪੰਜ ਮਿਲੀਮੀਟਰ ਤੇ ਬਠਿੰਡਾ ਦੇ ਵਿੱਚ ਇੱਕ ਮਿਲੀਮੀਟਰ, ਲੁਧਿਆਣਾ ਦੇ ਵਿੱਚ ਜ਼ੀਰੋ ਪੁਆਇੰਟ ਅੱਠ ਮਿਲੀਮੀਟਰ ਮੀਂਹ ਦਰਜ ਕੀਤਾ ਗਿਆ, ਜਦੋਂ ਕਿ ਬੀਤੀ ਸ਼ਾਮ ਨੂੰ ਅੰਮ੍ਰਿਤਸਰ ਤੇ ਆਸ-ਪਾਸ ਦੇ ਖੇਤਰਾਂ ਵਿੱਚ ਬਹੁਤ ਜ਼ਿਆਦਾ ਮੀਂਹ ਵੇਖਣ ਨੂੰ ਮਿਲਿਆ। ਜੂਨ ਮਹੀਨੇ ਦੀ ਤੁਲਨਾ ਦੇ ਵਿੱਚ ਜੁਲਾਈ ਮਹੀਨੇ ਵਿੱਚ ਰਾਜ ਵਿੱਚ ਮੌਨਸੂਨ ਕੁਝ ਕਮਜ਼ੋਰ ਹੁੰਦਾ ਦਿਖਾਈ ਦਿੱਤਾ। ਜੇ ਇੱਕ ਜੂਨ ਤੋਂ ਸੋਲਾਂ ਜੁਲਾਈ ਤੱਕ ਦੀ ਗੱਲ ਕਰੀਏ ਤਾਂ ਪੰਜਾਬ ਵਿੱਚ ਤੇਰਾਂ ਫੀਸਦੀ ਵੱਧ ਮੀਂਹ ਦਰਜ ਕੀਤਾ ਗਿਆ। ਇਸ ਦੌਰਾਨ ਰਾਜ ਵਿੱਚ ਕੁੱਲ ਇੱਕ ਸੌ ਪੰਜਾਹ ਪੁਆਇੰਟ ਸੱਤ ਮਿਲੀਮੀਟਰ ਮੀਂਹ ਪਿਆ, ਜਦਕਿ ਆਮ ਨਾਲੋਂ ਇੱਕ ਸੌ ਤੇਤੀ ਪੁਆਇੰਟ ਨੌਂ ਮਿਲੀਮੀਟਰ ਮੀਂਹ ਪੈਂਦਾ ਦਿਖਾਈ ਦਿੱਤਾ।